ਜਿਹੜਾ ਕੋਈ ਪ੍ਰੈਸ ਕੋਈ ਆਪਣਾ ਸਵਾਲ ਹੋਵੇ ਤਾਂ ਪੁੱਛ ਸਕਦੇ ਆ।
ਅੱਜ ਵਡਾਲਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਤੁਹਾਡੇ ਤੇ ਬੜੇ ਗੰਭੀਰ ਜਿਹੜੇ ਦੋਸ਼ ਲਾਏ। ਇੱਕ ਤਾਂ ਮਾਈਨਿੰਗ ਨੂੰ ਲੈ ਕੇ ਲਾਏ, ਇੱਕ ਕੁਝ ਜਿਹੜੀ ਤਹਿਸੀਲ ਦੇ ਵਿੱਚ ਕਰਪਸ਼ਨ ਹੁੰਦੀ ਆ, ਉਹਨੂੰ ਲੈ ਕੇ ਦੋਸ਼ ਲਾਏ।
ਸਭ ਤੋਂ ਪਹਿਲਾਂ ਤਾਂ ਮੈਨੂੰ ਹਜੇ ਤੱਕ ਇਹ ਸਮਝ ਨਹੀਂ ਆ ਰਹੀ ਕਿ ਵਡਾਲਾ ਸਾਹਿਬ ਅੱਜ ਕੱਲ੍ਹ ਕਿਸ ਹੈਸੀਅਤ ਦੇ ਨਾਲ ਵਿਚਰ ਰਹੇ ਆ। ਕੀ ਉਹ ਅਕਾਲੀ ਦਲ ਦੇ ਨੇ, ਕੀ ਉਹ ਸੁਧਾਰ ਲਹਿਰ ਦੇ ਨੇ, ਕੀ ਉਹ ਵਿੱਚੇ ਪਤਾ ਲੱਗਿਆ ਸੀਗਾ ਕਿ ਅੰਮ੍ਰਿਤਪਾਲ ਵੱਲ ਵੀ ਜਾਣ ਨੂੰ ਫਿਰਦੇ ਸੀ ਜਾਂ ਕਿਤੇ ਬੀਜੇਪੀ ਨਾਲ ਕੋਈ ਗੰਢ ਸੰਢ ਚੱਲਦੀ ਆ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਸਮਝ ਆਵੇ ਕਿ ਇੱਕ ਮਤਲਬ ਇਸ ਵੇਲੇ ਕਿਸ ਪੋਲੀਟੀਕਲ ਪਾਰਟੀ ਨਾਲ ਉਹ ਸੰਬੰਧਿਤ ਨੇ ਔਰ ਕਿਸ ਅਧਿਕਾਰ ਦੇ ਨਾਲ ਇਹ ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਦੂਸਰਾ, ਉਹਨਾਂ ਦਾ ਹਮੇਸ਼ਾ ਦਾ ਹੀ ਇਹ ਰਿਹਾ ਕਿ ਇਲਜ਼ਾਮ ਲਾਉਣੇ ਬੜੇ ਸੌਖੇ ਆ। ਇਲਜ਼ਾਮ ਸਭ ਤੋਂ ਦੁਨੀਆ ਦੇ ਉੱਤੇ ਸੌਖਾ ਕੰਮ ਜਿਹੜਾ ਆ ਨਾ, ਉਹ ਦੂਸਰਿਆਂ ਦੇ ਉੱਤੇ ਇਲਜ਼ਾਮ ਲਾਉਣਾ ਆ, ਔਰ ਸਭ ਤੋਂ ਔਖਾ ਕੰਮ ਜਿਹੜਾ ਆ, ਉਹ ਉਹਨਾਂ ਇਲਜ਼ਾਮਾਂ ਨੂੰ ਫਿਰ ਸਾਬਤ ਕਰਨਾ ਬਣਦਾ। ਵਡਾਲਾ ਸਾਹਿਬ ਨੇ ਪਹਿਲਾਂ ਵੀ ਇਲਜ਼ਾਮ ਲਾਏ ਸੀ, ਵਡਾਲਾ ਸਾਹਿਬ ਉਹਦੇ 'ਚ ਵੀ ਫੇਲ ਹੋਏ ਸੀ, ਮੈਂ ਉੱਥੇ ਵੀ ਚੈਲੰਜ ਕੀਤਾ ਸੀ। ਅੱਜ ਫੇਰ ਵਡਾਲਾ ਸਾਹਿਬ ਨੇ ਸਭ ਤੋਂ ਪਹਿਲਾਂ ਤਹਿਸੀਲ ਦੀ ਗੱਲ ਕੀਤੀ ਆ। ਬਿਨਾਂ ਸ਼ੱਕ ਸ਼ੁਰੂਆਤ ਦੇ ਵਿੱਚ ਇੱਕ ਤਹਿਸੀਲਦਾਰ ਮਾੜਾ ਆ ਗਿਆ ਸੀ, ਜਿਹਨੇ ਮੇਰੇ ਹਲਕੇ ਦਾ, ਮੇਰੀ ਤਹਿਸੀਲ ਦਾ ਅਕਸ ਖਰਾਬ ਕੀਤਾ। ਮੈਂ ਬੜੀ ਜਦੋਜਹਿਦ ਦੇ ਨਾਲ, ਇਦਾਂ ਦੇ ਲੋਕ ਹੁੰਦੇ ਵੀ ਜਰਾ ਮਜ਼ਬੂਤ ਆ, ਮੈਨੂੰ ਜਦੋਜਹਿਦ ਨਾਲ ਉਹਦੇ ਤੋਂ ਕੱਢਣਾ ਪਿਆ ਸੀ। ਔਰ ਉਸ ਤੋਂ ਬਾਅਦ ਬਹੁਤ ਅੱਛੇ ਤਹਿਸੀਲਦਾਰ ਸਾਨੂੰ ਮਿਲਦੇ ਰਹੇ ਆ ਹੁਣ ਤੱਕ, ਜਿਨ੍ਹਾਂ ਨੇ ਬੜੀ ਬਿਹਤਰ ਤਰੀਕੇ ਦੇ ਨਾਲ ਹਲਕੇ ਨੂੰ ਸੰਭਾਲਿਆ ਔਰ ਹਰ ਇੱਕ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਡੀਲ ਕੀਤਾ ਔਰ ਕਿਸੇ ਦੀ ਵੀ ਕੋਈ ਅੱਜ ਤੱਕ ਕੋਈ ਮੈਨੂੰ ਸ਼ਿਕਾਇਤ ਨਹੀਂ ਆਈ। ਵਡਾਲਾ ਸਾਹਿਬ ਨੂੰ ਚਾਹੀਦਾ ਸੀ ਕਿ ਜਿਹੜੀ ਗੱਲ ਉਹਨਾਂ ਨੂੰ ਪਤਾ ਲੱਗੀ ਸੀ, ਹਵਾ 'ਚ ਗੱਲਾਂ ਨਾ ਕਰਿਆ ਕਰਨ, ਹਵਾ 'ਚ ਗੱਲਾਂ ਨਾ ਕਰਿਆ ਕਰਨ। ਜੇ ਉਹਨਾਂ ਨੂੰ ਕੱਲ੍ਹ ਕੋਈ ਬੰਦਾ ਮਿਲਿਆ ਸੀ ਤਾਂ ਉਹਨੂੰ ਲੈ ਕੇ ਆਉਣਾ ਚਾਹੀਦਾ ਸੀ ਪ੍ਰੈਸ ਕਾਨਫਰੰਸ ਦੇ ਵਿੱਚ। ਉਸ ਬੰਦੇ ਨੂੰ ਉਸ ਪ੍ਰੈਸ ਕਾਨਫਰੰਸ ਦੇ ਸਾਹਮਣੇ ਕਰਨ, ਉਸ ਬੰਦੇ ਨੂੰ ਲੈ ਕੇ ਆਉਣ ਜਿਹਨੇ ਇਹ ਗੱਲ ਕਹੀ ਆ ਕਿ ਪਹਿਲਾਂ 1 ਲੱਖ ਸੀ ਤੇ ਫਿਰ ਬਾਅਦ ਦੇ ਵਿੱਚ 2 ਲੱਖ ਹੋ ਗਿਆ। ਨਵਾਂ ਹਜੇ ਜਿਹੜਾ ਨਾਇਬ ਤਹਿਸੀਲਦਾਰ ਆਇਆ, ਔਰ ਮੈਂ ਉਹਨਾਂ ਦੀ ਪ੍ਰੈਸ ਕਾਨਫਰੰਸ ਦੇਖਦਿਆਂ ਸਾਰ ਤਹਿਸੀਲਦਾਰ ਨਾਲ ਗੱਲ ਕੀਤੀ ਸੀ। ਉਹਨੇ ਮਤਲਬ ਇਸ ਗੱਲ ਤੋਂ ਕੋਰਾ ਇਨਕਾਰ ਕੀਤਾ ਕਿ ਇਹੋ ਜਿਹਾ ਕੋਈ ਬੰਦਾ ਮੇਰੇ ਕੋਲ ਆਇਆ ਹੀ ਨਹੀਂ ਕਿ ਜਿਹਦੀ ਰਜਿਸਟਰੀ, ਜੇ ਕਿਸੇ ਦੀ ਜੈਨੂਅਨ ਰਜਿਸਟਰੀ ਹੈ ਤਾਂ ਕੋਈ ਪੈਸੇ ਕਿਉਂ ਦਊਗਾ? ਜੇ ਕਿਸੇ ਦੀ ਜੈਨੂਅਨ ਰਜਿਸਟਰੀ ਦੇ ਨਾਲ ਪੈਸੇ ਦਾ ਇਦਾਂ ਦੇ ਲੈਣ ਦੇਣ ਚੱਲਦੇ ਹੋਣ ਤਾਂ ਫਿਰ ਤਾਂ ਮਤਲਬ ਇੱਥੇ ਹਨੇਰਗਰਦੀ ਮਚੀ ਹੋਈ ਆ। ਔਰ ਜਿੰਨਾ ਵੱਧ ਤੋਂ ਵੱਧ ਸਰਕਾਰ ਦੀ ਜ਼ੀਰੋ ਟੋਲਰੈਂਸ ਜਿਹੜੀ ਹੈਗੀ ਆ ਕਰਪਸ਼ਨ ਦੇ ਖਿਲਾਫ, ਔਰ ਮੇਰੀ ਤਾਂ ਮਤਲਬ ਮੈਂ ਬਰਦਾਸ਼ਤ ਹੀ ਨਹੀਂ ਕਰਦੀ ਕਰਪਸ਼ਨ ਵਾਲੇ ਬੰਦੇ ਨੂੰ, ਜਿਹੜਾ ਕੋਈ ਜਰਾ ਜਿੰਨਾ ਵੀ ਮੈਨੂੰ ਕਿਤੇ ਪਤਾ ਲੱਗ ਜਾਏ, ਚਾਹੇ ਉਹ ਸੈਕਟਰੀ ਲੈਵਲ ਦਾ ਹੋਵੇ, ਚਾਹੇ ਉਹ ਗਜ਼ਟਡ ਆਫੀਸਰ ਹੋਵੇ। ਮੇਰੇ ਹਲਕੇ ਦੇ ਵਿੱਚ ਕੋਈ ਵੀ ਅਫਸਰ ਜਿਹੜਾ ਨਾ ਉਹ ਕਰਪਸ਼ਨ ਨਹੀਂ ਕਰਦਾ। ਵਡਾਲਾ ਸਾਹਿਬ, ਇੱਕ ਵਾਰੀ ਫਿਰ ਮੈਂ ਤੁਹਾਨੂੰ ਚੈਲੰਜ ਕਰਦੀ ਆ ਕਿ ਤੁਸੀਂ ਜੇ ਇਸ ਬੰਦੇ ਨੇ 1 ਲੱਖ ਤੋਂ 2 ਲੱਖ ਕੀਤਾ, ਉਹਨੂੰ ਪ੍ਰੈਸ ਦੇ ਸਾਹਮਣੇ ਲੈ ਕੇ ਆਓ ਔਰ ਇਹ ਸਾਬਤ ਕਰੋ। ਨਹੀਂ ਤਾਂ ਮੈਂ ਬਾਰ-ਬਾਰ ਇਹ ਬਰਦਾਸ਼ਤ ਨਹੀਂ ਕਰਨੀਆਂ ਚੀਜ਼ਾਂ ਕਿ ਤੁਸੀਂ ਜਦੋਂ ਤੁਹਾਡਾ ਦਿਲ ਕਰੇ ਤੁਸੀਂ ਉਹੋ ਜਿਹਾ ਇਲਜ਼ਾਮ ਲਾ ਕੇ ਅੱਗੇ ਨਿਕਲ ਜਾਓ। ਦੂਸਰੀ ਗੱਲ ਜਿਹੜੀ ਤੁਸੀਂ ਮਾਈਨਿੰਗ ਦੀ ਕੀਤੀ ਹੈ, ਮਾਈਨਿੰਗ ਜਿਹੜੀ ਆ ਉਹ ਢਗਾਰੇ ਦੇ ਇੱਕ ਖੱਡ ਚੱਲਦੀ ਹੈ।
ਜਿੱਥੇ ਕਿ ਜੱਦੀ ਪੁਸ਼ਤੀ ਵਡਾਲਾ ਸਾਹਿਬ ਦੇ ਬੰਦੇ ਮਾਈਨਿੰਗ ਉੱਥੇ ਕਰਦੇ ਆਏ ਆ ਹੁਣ ਤੱਕ। ਔਰ ਦੂਸਰੀ ਗੱਲ ਇਹ, ਉਹ ਲੀਗਲ ਖੱਡ ਆ ਜਿੱਥੇ ਮੇਰਾ ਕੋਈ ਦਖਲ ਨਹੀਂ ਬਣਦਾ। ਔਰ ਤੀਸਰੀ ਗੱਲ ਕਿ ਚਾਹੇ ਮੇਰਾ ਹਲਕੇ ਦੇ ਵਿੱਚ ਕੋਈ ਖੱਡ ਹੋਵੇ ਰੇਤਾ ਦੀ, ਚਾਹੇ ਮਹਿਤਪੁਰ ਦੇ ਹਲਕੇ ਦੇ ਵਿੱਚ ਖੱਡ ਹੋਵੇ, ਜਿੱਥੇ ਵੀ ਕਿਤੇ ਕੰਮ ਚੱਲਦਾ, ਉੱਥੇ ਇੱਕ ਇੱਕ ਟਿੱਪਰ ਜਿਹੜਾ ਉਹ ਰਜਿਸਟਰ ਹੁੰਦਾ ਆ, ਉਹਦੀ ਪਰਚੀ ਨਿਕਲਦੀ ਆ, ਉਹਦੇ ਨੰਬਰ ਹੁੰਦੇ ਆ, ਉਹਦਾ ਟੈਲੀਫੋਨ ਨੰਬਰ ਹੁੰਦਾ ਆ। ਜਿੰਨੀਆਂ ਵੀ ਖੱਡਾਂ ਦੀ ਵਡਾਲਾ ਸਾਹਿਬ ਗੱਲ ਕਰਦੇ ਆ, ਉਹਦੇ ਤੇ ਇੱਕ ਤੁਸੀਂ ਆਪਣਾ ਉਹਨਾਂ ਦੇ ਕੋਲੋਂ ਉਹਦੀ ਡੀਟੇਲ ਲੈ ਲਓ। ਜੇ ਮੇਰੀਆਂ ਸੱਤ ਪੁਸ਼ਤਾਂ ਦੇ ਵਿੱਚ ਕਿਸੇ ਦਾ ਕੋਈ ਨਾਮ ਆ ਜਾਏ ਕਿ ਮੇਰਾ ਕੋਈ ਟਿੱਪਰ ਚੱਲਦਾ, ਮੇਰੇ ਖਾਨਦਾਨ ਦਾ ਦੂਰ ਦੂਰ ਤੱਕ ਜੇ ਸੱਤ ਪੀੜ੍ਹੀ ਗੋਤ ਛੱਡ ਕੇ ਵੀ ਮੇਰੇ ਖਾਨਦਾਨ ਦੇ ਜੇ ਕਿਤੇ ਤੁਹਾਨੂੰ ਇਹ ਖਬਰ ਮਿਲ ਜਾਏ ਕਿ ਮੇਰਾ ਕੋਈ ਟਿੱਪਰ ਚੱਲਦਾ, ਤੇ ਮੈਂ ਤੁਹਾਡੇ ਸਾਹਮਣੇ ਦੇਣਦਾਰ ਬੈਠੀ ਹਾਂ। ਇਹ ਇਲਜ਼ਾਮ ਜਿਹੜੇ ਨਾ ਬਾਰ-ਬਾਰ ਲਾਉਣੇ, ਫਿਰ ਮੈਨੂੰ ਐਂ ਦੱਸਣ ਕਿ ਵੀ ਇਹ ਜਿਹੜਾ ਗੰਦ ਤੁਸੀਂ ਪਾਇਆ ਸੀਗਾ, ਜੇ ਅਸੀਂ ਸਵਾਰ ਰਹੇ ਹਾਂ, ਤੁਹਾਨੂੰ ਇਹ ਸੂਟ ਕਿਉਂ ਨਹੀਂ ਬੈਠਦਾ? ਰੇਤਾ ਦਾ ਗੰਦ ਕਿਹਨੇ ਪਾਇਆ ਸੀ? ਅਕਾਲੀ ਦਲ ਤੋਂ ਪਹਿਲਾਂ ਰੇਤਾ ਦਾ ਕਿੰਨਾ ਕੁ ਰੇਟ ਹੁੰਦਾ ਸੀ? ਰੇਤਾ ਫ੍ਰੀ ਵਾਂਗੂ ਰੇਤਾ ਮਿਲਦੀ ਹੁੰਦੀ ਸੀ। ਜੇ ਇਹ ਇਸ ਪੱਧਰ ਤੱਕ ਇਸ ਗੱਲ ਨੂੰ ਲੈ ਕੇ ਗਿਆ ਹੈ, ਉਹਦੀ ਕਦੀ ਜ਼ਿੰਮੇਵਾਰੀ ਚੁੱਕ ਲਿਆ ਕਰੋ ਕਿ ਤੁਸੀਂ ਰੇਤਾ ਨੂੰ ਸੋਨਾ ਬਣਾ ਕੇ ਰੱਖਿਆ ਸੀ। ਉਹਦੀ ਜ਼ਿੰਮੇਵਾਰੀ ਕੌਣ ਚੱਕੇਗਾ? ਇਹ ਰੇਤਾ ਦਾ ਜਿੰਨਾ ਤਾਣਾ ਬਾਣਾ ਵਿਛਾਇਆ ਹੋਇਆ, ਮੈਂ ਅੱਜ ਤੁਹਾਨੂੰ ਖੁੱਲ੍ਹੇ ਦਿਲ ਨਾਲ ਦੱਸਦੀ ਹਾਂ ਕਿ ਮੇਰੀ ਇੱਕ ਕੰਸਟਰਕਸ਼ਨ ਕੰਪਨੀ ਆ, ਜਿਹਦੇ ਤਹਿਤ ਮੈਂ ਮਿੱਟੀ ਦਾ ਵੀ ਕੰਮ ਕਰਦੀ ਸੀ ਔਰ ਮੈਂ ਉਹਦੇ ਵਿੱਚ ਜਿੱਥੇ ਕਿਤੇ ਮੈਨੂੰ, ਜਿੱਥੇ ਵੀ ਕਿਤੇ ਕਿਰਾਏ ਤੇ ਮਸ਼ੀਨਰੀ ਮੇਰੀ ਜਾਂਦੀ ਸੀ, ਮੈਂ ਕਿਰਾਏ ਤੇ ਮਸ਼ੀਨਰੀ ਭੇਜਦੀ ਸੀ। ਇਹਨਾਂ ਲੋਕਾਂ ਨੇ ਬੋਰੀਆਂ ਦੇ ਵਿੱਚ ਪੈਸੇ ਇਕੱਠੇ ਕੀਤੇ। ਪੈਸੇ ਇਕੱਠੇ ਕਰਕੇ ਹੁਣ ਤੱਕ ਇਹਨਾਂ ਨੇ ਰੇਤਾ ਦਾ ਇਹ ਹਸ਼ਰ, ਇਹ ਲੋਕ ਨੇ ਕਰਨ ਵਾਲੇ ਜਿਨ੍ਹਾਂ ਨੇ ਰੇਤਾ 40-40 ਰੁਪਈਏ ਤੱਕ ਪਹੁੰਚਾਈ ਆ, ਇਹ ਉਹ ਲੋਕ ਨੇ। ਹੁਣ ਮੈਨੂੰ ਐਂ ਦੱਸੋ, ਮਾਰਕੀਟ ਜਿਹੜੀ ਆ, ਦੁਨੀਆ ਦੀ ਮੰਡੀ ਦੇ ਵਿੱਚ ਕਿਹੜਾ ਐਸਾ ਪ੍ਰੋਡਕਟ ਆ ਜਿਹੜਾ ਮਤਲਬ ਕਿ ਤੁਸੀਂ ਉਸ ਪੱਧਰ ਤੋਂ ਜਦੋਂ ਉਹਨੂੰ ਥੱਲੇ ਲੈ ਕੇ ਆਓਗੇ, ਕੋਈ ਵੀ ਰੇਟ ਜਿਹੜਾ ਅਪ ਹੋ ਜਾਂਦਾ, ਉਹਨੂੰ ਕਿੰਨੇ ਪਰਸੈਂਟ ਡਾਊਨ ਕਰ ਸਕਦੇ ਆ? ਇਹ ਲੋਕ ਨੇ ਜ਼ਿੰਮੇਵਾਰ ਜਿਹੜੇ ਇਦਾਂ ਦੀਆਂ ਖਬਰਾਂ ਲਾਉਂਦੇ। ਵਡਾਲਾ ਸਾਹਿਬ ਨੂੰ ਪੁੱਛੋ, ਇੱਕ ਦਿਨ ਤੂੰ ਢਗਾਰੇ ਵਾਲੀ ਖੱਡ 'ਚ ਤੁਰਿਆ ਫਿਰਦਾ ਸੀ ਤੇ ਫਿਰ ਲੈ ਕੇ ਨਹੀਂ ਆਇਆ ਉੱਥੋਂ ਇਨਫੋਰਮੇਸ਼ਨ ਮੇਰੇ ਹੱਕ ਖਿਲਾਫ? ਉੱਥੋਂ ਕਿਸੇ ਗੱਡੀ ਦਾ ਨੰਬਰ ਹੀ ਲੈ ਆਉਂਦਾ ਮੇਰੀ ਦਾ, ਕੋਈ ਬੰਦਾ ਗਵਾਹ ਹੀ ਲੈ ਆਉਂਦਾ ਤੂੰ ਉੱਥੋਂ। ਇੰਨੀ ਦੁਨੀਆ ਕਿਤੇ ਸਾਰੀ ਦੇ ਮੇਰੇ ਨਾਲ ਹੀ ਥੋੜੀ ਨਾ ਉੱਥੇ ਲਿੰਕ ਹੈਗਾ। ਤੁਸੀਂ ਖੱਡ ਦੇ ਵਿੱਚ ਗਏ ਆ, ਖੱਡ ਦੇ ਵਿੱਚ 500-400 ਬੰਦਾ ਹੁੰਦਾ, ਕੋਈ ਮਿਲਿਆ ਮੇਰੇ ਖਿਲਾਫ ਕਿ ਮੇਰਾ ਕੋਈ ਉੱਥੇ ਟਿੱਪਰ ਚੱਲਦਾ ਹੋਵੇ ਜਾਂ ਕੋਈ ਇਹੋ ਜਿਹੀ ਕੋਈ ਗੱਲਬਾਤ ਹੋਵੇ? ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹਨਾਂ ਤੋਂ ਅਵੋਇਡ ਕਰਨਾ ਚਾਹੀਦਾ। ਇਹ ਲੋਕ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਸਸਤੀ ਰੇਤਾ ਮਿਲੇ ਬਾਜ਼ਾਰ ਦੇ ਵਿੱਚ। ਜੇ ਲੀਗਲ ਖੱਡ ਚੱਲਦੀ ਆ, ਅਸੀਂ ਚਾਹੁੰਦੇ ਆ ਕਿ ਵੱਧ ਤੋਂ ਵੱਧ ਉਹ ਖੱਡ ਚੱਲੇ ਤਾਂ ਕਿ ਲੋਕਾਂ ਨੂੰ ਰੇਤਾ ਜਿਹੜੀ ਆ ਉਹ ਮੁਹੱਈਆ। ਸਰਕਾਰ ਬਿਲਕੁਲ ਨਜਾਇਜ਼ ਮਾਈਨਿੰਗ ਦੇ ਖਿਲਾਫ ਆ। ਸਰਕਾਰ ਨੇ ਬਿਲਕੁਲ ਸਾਨੂੰ ਵੀ ਤਾੜਨਾ ਕਰਕੇ ਰੱਖੀ ਆ, ਅਸੀਂ ਪ੍ਰਸ਼ਾਸਨ ਨੂੰ ਕਰਕੇ ਰੱਖੀ ਆ ਕਿ ਇਲੀਗਲ ਮਾਈਨਿੰਗ ਜਿਹੜੀ ਉਹ ਬਿਲਕੁਲ ਨਹੀਂ ਹੋਊਗੀ। ਲੀਗਲ ਮਾਈਨਿੰਗ ਹੋ ਰਹੀ ਆ, ਸ਼ਾਹਕੋਟ ਦੇ ਵਿੱਚ ਵੀ ਹੋ ਰਹੀ ਆ, ਨਕੋਦਰ ਦੇ ਵਿੱਚ ਹੋ ਗਈ ਆ। ਜੇ ਮਾਈਨਿੰਗ ਨਾ ਹੋਵੇ, ਮੈਨੂੰ ਦੱਸ ਦਿਓ ਫਿਰ ਅਸੀਂ ਰੇਤਾ ਕਿੱਥੋਂ ਪ੍ਰਾਪਤ ਕਰੀਏ, ਬਾਜ਼ਾਰ ਦੇ ਵਿੱਚ ਰੇਤਾ ਕਿੱਥੋਂ ਆਵੇ? ਇਹੋ ਜਿਹੀਆਂ ਹਰਕਤਾਂ ਜਿਹੜੀਆਂ
ਜਾਂ ਪੋਕਲੈਨ ਵੀ ਤੁਹਾਡੇ ਹੈਗੇ ਜੀ?
ਮੇਰੀ ਸਿਰਫ ਮੇਰੇ ਕੋਲ ਹਜੇ ਇੱਕ ਪੋਕਲੈਨ ਆ। ਮੈਂ ਸਾਰੇ ਟਿੱਪਰ ਸਰਕਾਰ ਬਣਨ ਤੋਂ ਪਹਿਲਾਂ ਪਹਿਲਾਂ ਮੈਂ ਟੋਟਲ ਟਿੱਪਰ ਜਿਹੜੇ ਆ, ਮਸ਼ੀਨਰੀ ਆਪਣੀ ਵੇਚ ਦਿੱਤੀ ਸੀ। ਮੈਂ ਸਿਰਫ ਆਪਣੀ ਰੋਟੀ ਦਾ ਗੁਜ਼ਾਰਾ ਰੱਖਣ ਵਾਸਤੇ ਕਿ ਮੈਂ ਆਪਣੇ ਹੱਕ ਦੀ ਖਾਣੀ ਆ, ਹੱਕ ਦੀ ਕਰਨੀ ਆ, ਉਹ ਜਿਹੜੀ ਮੇਰੀ ਮਸ਼ੀਨਰੀ ਜਿਹੜੀ ਉਹ ਹਾਇਰ ਤੇ ਆ, ਅਦਰਵਾਈਜ਼ ਮੇਰਾ ਕੋਈ ਟਿੱਪਰ ਨਹੀਂ ਹੈ, ਮੇਰੇ ਕੋਲ ਕੋਈ ਗੱਡੀਆਂ ਨਹੀਂ ਹੈ, ਮੇਰੇ ਕੋਲ ਕੋਈ ਹੋਰ ਮਸ਼ੀਨਾਂ ਨਹੀਂ ਹੈ, ਇੱਕ ਸਿੰਗਲ ਮਸ਼ੀਨ ਤੋਂ ਇਲਾਵਾ। ਔਰ ਉਹ ਮਸ਼ੀਨਰੀ ਮੇਰੀ ਰੋਜ਼ੀ ਰੋਟੀ ਆ। ਮੈਂ ਉਹ ਜਿੱਥੇ ਮੈਨੂੰ ਸਮਾਂ ਮਿਲੂਗਾ, ਜਿੱਥੇ ਮੈਨੂੰ ਕੰਮ ਮਿਲੂਗਾ, ਮੈਂ ਉਹਨੂੰ ਹਾਇਰ ਤੇ ਭੇਜੂੰਗੀ, ਉਹਦੇ ਲਈ ਮੈਨੂੰ ਕੋਈ ਰੋਕ ਨਹੀਂ ਸਕਦਾ।
ਇੱਕ ਟਰੱਕ ਯੂਨੀਅਨ ਤੇ ਵੀ ਕਹਿੰਦੇ ਤੁਸੀਂ ਕਬਜ਼ਾ ਕਰਾਤਾ ਜੀ। ਉਹ ਵੀ ਉਹਨਾਂ ਨੇ ਇਲਜ਼ਾਮ ਲਾਇਆ ਵੀ ਟਰੱਕ ਯੂਨੀਅਨ ਤੇ ਵੀ ਜਿਹੜਾ ਹੈਗਾ ਵੀ ਐਮਐਲਏ ਸਾਹਿਬ ਨੇ ਕਬਜ਼ਾ ਕਰਾਤਾ।
ਇਹ ਮੈਂ ਤੁਹਾਨੂੰ ਜ਼ਰੂਰ ਇਹ ਕਹਿਣਾ ਚਾਹੂੰਗੀ ਕਿ ਵੀ ਕਿਸੇ ਵੇਲੇ ਟਰੱਕ ਯੂਨੀਅਨ ਜਾਇਓ, ਉਹਨਾਂ ਨੂੰ ਪੁੱਛੋ ਕਿ ਟਰੱਕ ਯੂਨੀਅਨ ਤੇ ਕਬਜ਼ਾ ਹੋਇਆ ਜਾਂ ਉਹਨਾਂ ਗਰੀਬਾਂ ਦੀ ਕਿਸੇ ਨੇ ਬਾਂਹ ਫੜ ਲਈ ਆ, ਪੂਰੇ ਰੇਟ ਮਿਲਦੇ ਨੇ, ਸਹੀ ਤਰੀਕੇ ਦੇ ਰੇਟ ਮਿਲਦੇ ਨੇ। ਇਹਨਾਂ ਲੋਕਾਂ ਨੇ ਐਸਾ ਉੱਥੇ ਤੁਹਾਨੂੰ ਕਿਸੇ ਵੇਲੇ ਚਲੇ ਜਾਇਓ, ਉੱਥੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਕੀ ਤਿਲਸਮ ਇਹਨਾਂ ਦਾ ਚਲਾਇਆ ਹੋਇਆ ਸੀ। ਇਹ ਸਾਰਿਆਂ ਨੇ ਮਿਲ ਜੁਲ ਕੇ ਇੱਕ ਮੋਨੋਪੋਲੀ ਬਣਾਈ ਹੋਈ ਸੀ, ਜਿਹਦੇ ਤਹਿਤ ਇਹ ਰੇਟ ਪਾ ਕੇ ਵੱਧ ਰੇਟ ਪਾਉਂਦੇ ਸੀ। ਇਹ ਉੱਪਰਲੇ ਪ੍ਰਬੰਧਕ ਜਿਹੜੇ ਹੁੰਦੇ ਸੀ, ਜਿਹੜੇ ਵੀ ਹੁਣ ਮੈਂ ਨਾਂ ਨਹੀਂ ਲੈਣਾ ਕਿਸੇ ਦਾ, ਉਹ ਖਾਂਦੇ ਸੀ। ਜਿਹੜੇ ਟਰੱਕ ਦਾ ਮਾਲਕ ਸੀ, ਉੱਥੇ 400 ਤੋਂ 500 ਗੱਡੀ ਹੁੰਦੀ ਸੀ, 200 ਰਹਿ ਗਈ। ਕੀ ਕਾਰਨ ਬਣਿਆ? ਉਹਨਾਂ ਲੋਕਾਂ ਨੂੰ ਪੈਸਾ ਕਿਉਂ ਨਹੀਂ ਮਿਲਿਆ? ਉਹ ਲੋਕ ਆਪਣੀਆਂ ਗੱਡੀਆਂ ਵੇਚਣ ਵਾਸਤੇ ਮਜਬੂਰ ਕਿਉਂ ਹੋ ਗਏ? ਅੱਜ ਹਰ ਟਰੱਕ ਜਿਹੜਾ ਟਰੱਕ ਵਾਲਾ ਆ, ਉਹ ਸੌਖਾ ਤੇ ਪੂਰੇ ਰੇਟ ਦੇ ਉੱਤੇ ਉਹਦਾ ਕੰਮ ਹੋ ਰਿਹਾ ਔਰ ਹਰ ਇੱਕ ਜਿਹੜੇ ਇਹਨਾਂ ਦੇ ਠੇਕੇਦਾਰ ਨੇ, ਉਹਨਾਂ ਨੂੰ ਨੱਥ ਪਾ ਕੇ ਰੱਖੀ ਹੋਈ ਆ। ਜੇ ਇਹਨੂੰ ਕਬਜ਼ਾ ਮੰਨਦੇ ਆ ਤੇ ਸਾਨੂੰ ਉਹ ਐਕਸੈਪਟ ਹੈ ਇਹਨਾਂ ਦਾ ਇਹ ਸ਼ਬਦ ਜਿਹੜਾ ਹੈ।
ਭੈਣ ਜੀ, ਇੱਕ ਸ਼ਖਸ ਬਾਰ-ਬਾਰ ਤੁਹਾਡੇ ਉੱਤੇ ਐਲੀਗੇਸ਼ਨ ਲਾ ਰਿਹਾ, ਉਹਦੇ ਉੱਪਰ ਕਾਰਵਾਈ ਕਿਉਂ ਨਹੀਂ ਹੋ ਰਹੀ?
ਕੀ ਕਾਰਵਾਈ ਕਰੀਏ? ਇਦਾਂ ਦੇ ਬਹੁਤ ਤੁਰੇ ਫਿਰਦੇ, ਹੁਣ ਕਿਹਦੇ ਕਿਹਦੇ ਤੇ ਕਾਰਵਾਈ ਕਰਾਂਗੇ? ਇੱਥੇ ਤਾਂ ਹੁਣ 100, ਕੀ ਕਹਿੰਦੇ, 150 200 ਇਹਨਾਂ ਦਾ ਆ, 150 200 ਬੀਜੇਪੀ ਵਾਲਾ, 150 200 ਕਾਂਗਰਸੀ ਆ। ਅਸੀਂ ਕਿੱਥੇ ਕਿੱਥੇ ਕਾਰਵਾਈ ਕਰਦੇ? ਫਿਰ ਕੰਮ ਕਦੋਂ ਕਰਾਂਗੇ, ਦੱਸੋ ਮੈਨੂੰ? ਸਾਡੀ ਪੂਰੀ ਪੂਰੀ ਕਨਸੈਂਟਰੇਸ਼ਨ ਜਿਹੜੀ ਆ ਨਾ, ਉਹ ਲੋਕਾਂ ਦੇ ਹੱਕ ਦੇ ਵਿੱਚ ਤੇ ਕੰਮਾਂ ਦੇ ਪ੍ਰਤੀ ਹੈਗੀ ਆ। ਸਾਡੇ ਕੋਲੋਂ ਨਹੀਂ ਮੱਥਾ ਪੱਚੀ ਇਹਨਾਂ ਦੇ ਨਾਲ ਹੁੰਦੀ। ਇੰਨੀ ਐਨਰਜੀ ਅਸੀਂ ਵੇਸਟ ਨਹੀਂ ਕਰ ਸਕਦੇ ਕਿ ਅਸੀਂ ਲੋਕਾਂ ਦਾ ਸਮਾਂ ਇਹਨਾਂ ਤੇ ਲਾਈਏ।
ਮੈਮ, ਟਰੱਕ ਯੂਨੀਅਨ ਸੂਬਾ ਪੰਜਾਬ ਪ੍ਰਧਾਨ ਹੈਪੀ ਸੰਧੂ ਉਹਨਾਂ ਵੱਲੋਂ ਵੀ ਤੁਹਾਡੇ ਤੇ ਗੰਭੀਰ ਐਲੀਗੇਸ਼ਨ ਲਗਾਏ ਗਏ ਸਨ, ਇਹਦੇ ਬਾਰੇ ਕੀ?
ਕਾਹਦੇ ਬਾਰੇ?
ਤੁਹਾਡੇ ਅਗੇਂਸਟ ਉਹਨਾਂ ਨੇ ਕਾਫੀ ਗੰਭੀਰ ਐਲੀਗੇਸ਼ਨ ਲਗਾਏ ਸਨ।
ਹੈਪੀ ਸੰਧੂ ਨੇ ਲਾਏ ਸੀ ਜਿਹੜੇ ਜੀ।
ਮੈਂ ਤਾਂ ਇਹ ਕਹਿ ਰਹੀ ਹਾਂ ਕਿ ਟਰੱਕ ਯੂਨੀਅਨ ਦੇ ਸੰਬੰਧ ਦੇ ਵਿੱਚ ਤੁਸੀਂ ਕਿਸੇ ਵੇਲੇ ਸਾਰੇ ਜਣੇ ਐਦਾਂ ਹੀ ਜਿਉਂਦੇ ਤਿਉਂ ਕਿਸੇ ਵੇਲੇ ਉੱਥੇ ਪ੍ਰੈਸ ਕਾਨਫਰੰਸ ਅਰੇਂਜ ਕਰ ਲਓ ਔਰ ਸਾਰੇ ਹੀ ਟਰੱਕ ਡਰਾਈਵਰ ਕੁਝ ਦਿਨਾਂ ਬਾਅਦ ਵਿਹਲੇ ਹੋ ਜਾਣਗੇ ਔਰ ਸਾਰਿਆਂ ਦੇ ਨਾਲ 150 200 ਬੰਦੇ ਨਾਲ ਗੱਲਬਾਤ ਕਰਕੇ ਆਇਓ, ਤੁਹਾਨੂੰ ਸਾਰਾ ਕੁਝ ਨਸ਼ਰ ਹੋ ਜਾਊਗਾ ਕਿ ਕੀ ਪਹਿਲਾਂ ਚੱਲਦਾ ਸੀ ਤੇ ਕੀ ਕੀ ਹੁਣ ਚੱਲਦਾ।
ਮੈਮ, ਅੱਜ ਫੇਰ ਜਿਹੜਾ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਵਡਾਲਾ ਸਾਹਿਬ ਨੇ ਵੀ ਕਾਫੀ ਸਵਾਲ ਚੱਕੇ ਆ, ਕੀ ਕਹਿਣਾ ਚਾਹੋਗੇ?
ਉਹ ਆਪਣੇ ਮੂੰਹੋਂ ਕਬੂਲ ਕਰ ਰਿਹਾ ਸੀ ਵੀ ਅਸੀਂ ਤਾਂ ਕਦੀ ਦੇਖਿਆ ਹੀ ਨਹੀਂ, ਅਸੀਂ ਤਾਂ ਕਦੀ ਸਕੂਲਾਂ 'ਚ ਵੜੇ ਹੀ ਨਹੀਂ, ਸਕੂਲਾਂ ਦੇ ਵਿੱਚ ਕੀ ਕਰਨਾ ਹੁੰਦਾ, ਫਿਰ ਕਿਵੇਂ ਪ੍ਰਬੰਧ ਪਤਾ ਲੱਗਣਗੇ, ਕਿੱਦਾਂ ਪਤਾ ਲੱਗਾ ਕਿ ਸਕੂਲਾਂ ਦੇ ਵਿੱਚ ਕਿਹੜੀਆਂ ਚੀਜ਼ਾਂ ਦੀ ਕਮੀਆਂ। ਅਸੀਂ ਇਹੀ ਤਾਂ ਰੋਣਾ ਰੋ ਰਹੇ ਹਾਂ ਕਿ ਪੁਰਾਣੀਆਂ ਸਰਕਾਰਾਂ ਦੇ ਨਾ ਕੋਈ ਮੰਤਰੀ, ਨਾ ਕੋਈ ਐਮਐਲਏ, ਕਦੀ ਕਿਸੇ ਨੇ ਸਕੂਲਾਂ ਵੱਲ ਨੂੰ ਮੂੰਹ ਨਹੀਂ ਕੀਤਾ, ਕਿਸੇ ਨੇ ਸਕੂਲਾਂ ਦੀ ਦਸ਼ਾ ਵੱਲ ਨਹੀਂ ਦੇਖਿਆ। ਔਰ ਤੁਸੀਂ ਸੋਚੋ, ਤੁਸੀਂ ਰੋਜ਼ ਮੇਰੀਆਂ ਨਾ ਫੇਸਬੁੱਕ ਤੇ ਨਿਊਜ਼ ਦੇਖਦੇ ਹੋ, ਹਰ ਸਕੂਲ ਹਜੇ ਤੱਕ ਮੈਂ ਜਿੰਨੀਆਂ ਕੀਤੀਆਂ, ਮੈਨੂੰ ਲੱਗਦਾ ਅੱਧੀਆਂ ਦੀਆਂ ਚਾਰ ਦੀਵਾਰੀਆਂ ਜਿਹੜੀਆਂ ਨਾ, ਉਹ ਮਿਜ਼ਰੇਬਲ ਹਾਲਤ ਦੇ ਵਿੱਚ ਸੀ। ਅਸੀਂ ਚਾਰ ਦੀਵਾਰੀਆਂ ਬਣਾਈ ਜਾਂਦੇ ਹਾਂ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? 78 ਸਾਲ ਬਾਅਦ ਸਾਡੇ ਸਕੂਲਾਂ ਦੀਆਂ ਹਜੇ ਚਾਰ ਦੀਵਾਰੀਆਂ ਬਣਾਉਣ ਵਾਲੀਆਂ ਰਹਿੰਦੀਆਂ, ਅਜੇ ਹੋਰ ਚਾਰ ਦੀਵਾਰੀਆਂ ਹੋਣ ਵਾਲੀਆਂ ਆ। ਕਿਹੜੇ ਆ ਕੰਨਿਆ ਸਕੂਲ, ਬੱਚੀਆਂ ਦਾ ਸਕੂਲ ਹੋਵੇ ਤੇ ਸਕੂਲ ਨੂੰ ਚਾਰ ਦੀਵਾਰੀ ਨਾ ਹੋਵੇ। 9 ਲੱਖ ਰੁਪਈਆ ਕੱਲੀ ਲਾਇਬ੍ਰੇਰੀ ਉਹਨਾਂ ਦੀ ਚਾਰ ਦੀਵਾਰੀ ਤੇ ਲੱਗਾ ਕੰਨਿਆ ਸਕੂਲ ਦੇ ਵਿੱਚ। 1000 ਬੱਚੀ ਉੱਥੇ ਪੜ੍ਹਦੀ ਆ, ਜ਼ਿੰਮੇਵਾਰ ਕੌਣ ਹੈ?
1000 ਬੱਚੀ ਕੰਨਿਆ ਸਕੂਲ ਦੇ ਵਿੱਚ ਪੜ੍ਹਦੀ ਆ, ਜੇ ਉਹ ਕਿਸੇ ਪਾਸੇ ਓਪਨ ਆ, ਜੇ ਉਹਦੀ ਚਾਰ ਦੀਵਾਰੀ ਹੈ ਨਹੀਂ, ਤੇ ਬੱਚਿਆਂ ਦੀ ਸਿਕਿਉਰਿਟੀ ਕਿੱਥੇ ਆ? ਕੇਸ ਕਾਹਦੇ ਸਿਰ ਤੇ ਬੱਚੇ ਲੋਕਾਂ ਨੇ ਆਪਣੇ ਸਕੂਲਾਂ ਦੇ ਵਿੱਚ ਭੇਜਣੇ ਜੇ ਸਕੂਲਾਂ ਦੀ ਚਾਰ ਦੀਵਾਰੀ ਹੈ ਨਹੀਂ ਤਾਂ? ਗੱਲਾਂ ਇਹਨਾਂ ਕੋਲ ਬਹੁਤ ਆ ਕਰਨ ਵਾਸਤੇ।
ਇੱਕ ਬੱਚਿਆਂ ਦੀ ਸਿਕਿਉਰਿਟੀ ਵਾਸਤੇ ਇਹ ਤਹਿਸੀਲ ਸਕੂਲ ਲਈ ਤੁਹਾਡੇ ਲਈ ਸਵਾਲ ਆ।
ਜੀ।
ਤਹਿਸੀਲ ਸਕੂਲ ਦੇ ਵਿੱਚ ਅੰਦਰ ਤਾਂ ਚਲੋ ਮੈਡਮਾਂ ਬੱਚੇ ਨੂੰ ਸਾਂਭ ਲੈਂਦੀ, ਕਿਉਂਕਿ ਬਾਹਰ ਜਿਹੜੀ ਮੰਡੀਰ ਆ, ਜਿਹੜੇ ਭੂੰਡ ਆਸ਼ਕ ਆ, ਉਹ ਮਤਲਬ ਕਿ ਬੱਚਿਆਂ ਨੂੰ ਇੰਨਾ ਤੰਗ ਪਰੇਸ਼ਾਨ ਕਰਦੇ ਆ, ਕਿਉਂ ਨਾ ਉੱਥੇ ਮੁਲਾਜ਼ਮ ਜਿਹੜੇ ਦੋ ਪੱਕੇ ਲਗਾਏ ਜਾਣ? ਕਿਉਂਕਿ ਜਦੋਂ ਵੀ ਸ਼ਿਕਾਇਤ ਕੀਤੀ ਆ, ਇੱਕ ਦੋ ਵਾਰੀ ਆ ਜਾਂਦੇ ਮੁਲਾਜ਼ਮ, ਉਸ ਤੋਂ ਬਾਅਦ ਨਹੀਂ ਆਉਂਦੇ।
ਠੀਕ ਹੈ, ਤੁਹਾਡੀ ਰਾਏ ਬਹੁਤ ਵਧੀਆ, ਔਰ ਮੈਂ ਅੱਜ ਹੀ ਡੀਐਸਪੀ ਸਾਹਿਬ ਨੂੰ ਕਹੂੰਗੀ ਸਵੇਰੇ ਸਕੂਲ ਦੇ ਟਾਈਮ ਜਦੋਂ ਸਕੂਲ ਬੱਚੇ ਜਾਂਦੇ ਨੇ ਔਰ ਸ਼ਾਮ ਨੂੰ ਛੁੱਟੀ ਦੇ ਟਾਈਮ ਉੱਥੇ ਪੱਕੇ ਦੋ ਮੁਲਾਜ਼ਮ ਜਿਹੜੇ ਉਹ ਲਗਾ ਦਿੱਤੇ ਜਾਣਗੇ। ਬੱਚਿਆਂ ਦੀ ਸਿਕਿਉਰਿਟੀ ਪਹਿਲਾਂ ਆ, ਬਾਕੀ ਸਾਰੇ ਕੰਮ ਕਾਰ ਜਿਹੜੇ ਬਾਅਦ 'ਚ
ਗਲੀਆਂ ਵਿੱਚ ਨਾ ਮੋਟਰਸਾਈਕਲਾਂ ਤੇ ਘੁੰਮਦੇ ਹੁੰਦੇ।
ਹਟ ਜਾਣਗੇ ਫਿਰ ਜਦੋਂ ਪੁਲਿਸ ਮੁਲਾਜ਼ਮ ਉੱਥੇ ਹੋਣਗੇ, ਕਿਉਂਕਿ ਹੁਣ ਬਾਜ਼ਾਰਾਂ ਦੇ ਵਿੱਚ ਆਪਾਂ ਇਹ ਨਹੀਂ ਦੇਖ ਸਕਦੇ ਕਿ ਕੋਈ ਉੱਥੇ ਘੁੰਮਣ ਆਇਆ ਜਾਂ ਕੋਈ ਬਾਜ਼ਾਰ ਦੇ ਵਿੱਚੋਂ ਚੀਜ਼ ਲੈਣ ਆਇਆ। ਸਾਡਾ ਕੰਮ ਸਕੂਲ ਨੂੰ ਸਿਕਿਉਰ ਕਰਨਾ ਹੈ, ਆਪਾਂ ਸਕੂਲ ਨੂੰ ਸਿਕਿਉਰ ਕਰਾਂਗੇ।
ਜਿਹੜੇ ਨਜਾਇਜ਼ ਮੁੰਡੇ ਘੁੰਮਦੇ ਹੈਗੇ, ਉਹਨਾਂ ਦੇ ਚਲਾਨ ਕੱਟੇ ਜਾਣ ਤੇ ਆਪਣੇ ਆਪ ਜਿਹੜੇ ਲੋਕ ਉੱਥੇ ਨਜਾਇਜ਼ ਜਿਹੜੇ ਘੁੰਮਦੇ ਹੈਗੇ, ਆਪਣੇ ਆਪ ਹਟ ਜਾਣਗੇ।
ਬਹੁਤ ਕੱਟੇ ਜਾਂਦੇ ਚਲਾਨ ਜੀ, ਫਿਰ ਚਲਾਨ ਛਡਾਉਣ ਵਾਲੇ ਵੀ ਪਹੁੰਚ ਜਾਂਦੇ ਆ। ਚਲਾਨ ਉਹ ਫਿਰ ਵੀ ਚਲੋ ਪੁਲਿਸ ਦੀ ਨਜ਼ਰ ਹੁੰਦੀ ਹੈ, ਉਹਨਾਂ ਨੂੰ ਪਤਾ ਲੱਗ ਜਾਣਾ ਕਿਹੜੇ ਅਵਾਰਾ ਘੁੰਮਦੇ ਆ ਤੇ ਕਿਹੜੇ ਕੰਮ ਵਾਲੇ ਨੇ।
ਇੱਕ ਹੋਰ ਸੀਗਾ ਮਸਲਾ, ਇੱਕ ਹੋਰ ਸੀ ਮਸਲਾ ਨਕੋਦਰ ਮਾਰਕੀਟ ਕਮੇਟੀ ਦਾ ਜਿਹੜਾ ਚੇਅਰਮੈਨ ਲਾਇਆ, ਇੱਕ ਉਹ ਵੀ ਉਹਨਾਂ ਨੇ ਕਿਹਾ ਵੀ ਕੀ 90-100 ਪਿੰਡ ਨਕੋਦਰ ਨੂੰ ਲੱਗਦੇ ਸੀ, ਉਹਦੇ ਵਿੱਚ ਇੱਕ ਕਾਬਲ ਬੰਦਾ ਨਹੀਂ ਨਕੋਦਰ ਚੋਂ ਲੱਭਾ ਵੀ ਜਿਹੜੇ ਨੂੰ ਚੇਅਰਮੈਨ ਲਾਇਆ ਜਾਂਦਾ, ਵੀ ਜਿਹੜਾ ਉੱਥੋਂ ਨੂਰਮਹਿਲ ਤੋਂ ਲਿਆ ਕੇ ਲਾਇਆ।
ਉਹਨਾਂ ਨੂੰ ਕਹੋ ਵੀ ਜਿਹਨੂੰ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਛੱਜ ਤਾਂ ਬੋਲੇ, ਛਾਨਣੀ ਕਿਉਂ ਬੋਲੇ ਜਿਹਦੇ ਚ 3200 ਛੇਕ ਆ। ਉਹ ਕਹੋ ਤੁਸੀਂ ਆਪਣੇ ਚੇਅਰਮੈਨਾਂ ਤੇ ਵੀ ਚਾਨਣਾ ਪਾ ਦਿਓ। ਤੁਸੀਂ ਨਕੋਦਰ ਦੇ ਵਿੱਚ ਕਿਹੜਾ ਕਿਹੜਾ ਲਾਇਆ ਸੀ, ਕਿੱਥੋਂ ਲਾਇਆ ਸੀ? ਤੁਸੀਂ ਅਮਰੀਕਾ ਬੈਠਾ ਲਾਤਾ ਸੀ ਚੇਅਰਮੈਨ, ਉਹਦਾ ਕੀ ਆਸਰਾ ਹੋਇਆ ਸੀ?
ਇੱਕ ਮੈਡਮ ਉਹਨਾਂ ਪਰਚੇ ਦਾ ਜੰਮੂ ਪਰਚਾ ਹੋਇਆ ਕੋਈ
ਠੀਕ ਹੈ।
ਉਹ ਆਹ
ਸ਼ਾਇਦ।
ਹੈ ਨਾ ਬਈ ਉਹ ਜਿਹੜੇ ਕੀ ਕਹਿੰਦੇ ਹੁੰਦੇ ਆ ਬਈ ਤੁਸੀਂ ਅਮਰੀਕਾ ਬੈਠਾ ਬੰਦਾ ਚੇਅਰਮੈਨ ਲਾਤਾ, ਇੱਕ ਵਾਰੀ ਲਾਇਆ ਹੀ ਨਹੀਂ।
ਚੇਅਰਮੈਨ ਦਾ ਜਵਾਬ ਦੇ ਦਿਓ।
ਉਦੋਂ ਕੀ ਗੱਲ ਨਕੋਦਰ ਦੇ ਵਿੱਚ ਅਕਾਲੀ ਦਲ ਹੈ ਨਹੀਂ ਸੀਗਾ ਉਦੋਂ?